ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਵਾਰ ਫਿਰ ਯਾਦ ਕਰਾਵਾਂ, ਜਿਨ੍ਹਾਂ ਦੋਸਤਾਂ ਨੇ, ਜਿਨ੍ਹਾਂ ਦਰਸ਼ਕਾਂ ਨੇ ਅਜੇ ਤੱਕ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਅੱਜ ਦੀ ਵੀਡੀਓ ਦੀ, ਦੇਖੋ ਦਰਸ਼ਕੋ, ਜਿਸ ਤਰ੍ਹਾਂ ਕਿਸਾਨ ਅੰਦੋਲਨ ਚੱਲ ਰਿਹਾ ਹੈ, ਸ਼ੰਭੂ ਬਾਰਡਰ ਤੇ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਬੈਠੇ ਨੇ ਔਰ ਦੂਜੇ ਪਾਸੇ ਖਨੌਰੀ ਵੀ ਬੈਠੇ ਨੇ। ਭਾਵੇਂ ਕਿ ਅਜੇ ਸੀਜ਼ ਫਾਇਰ ਹੈ, ਜਿਹੜੀ ਗੱਲਬਾਤ ਹੋਣੀ ਹੈ ਐਤਵਾਰ ਪੰਜ ਵਜੇ ਕੇਂਦਰੀ ਮੰਤਰੀਆਂ ਨਾਲ, ਉਦੋਂ ਤੱਕ ਇਹ ਕਿਹਾ ਗਿਆ ਕਿ ਅਸੀਂ ਦਿੱਲੀ ਚੱਲੋ ਜਿਹੜਾ ਕੂਚ ਹੈ ਉਹਨੂੰ ਮੁਲਤਵੀ ਕੀਤਾ ਹੋਇਆ ਹੈ। ਪਰ ਕਦੇ-ਕਦੇ ਰਾਤ ਬਰਾਤੇ ਅਜੇ ਵੀ ਅੱਥਰੂ ਗੈਸ ਦੇ ਗੋਲੇ ਆ ਜਾਂਦੇ ਨੇ। ਇਹ ਸਾਰੇ ਹਾਲਾਤ ਜਦੋਂ ਲੋਕ ਉਡੀਕ ਰਹੇ ਨੇ ਕਿ ਕੀ ਫੈਸਲਾ ਹੁੰਦਾ ਹੈ, ਜਿਹਦੇ ਕਿ ਬਹੁਤ ਘੱਟ ਚਾਂਸਸ ਨੇ ਮੰਗਾਂ ਮੰਨਣ ਦੇ, ਖਾਸ ਤੌਰ ਤੇ ਜਿਹੜੀਆਂ ਤਿੰਨ ਮੰਗਾਂ ਤੇ ਪੇਚ ਫਸਿਆ ਹੋਇਆ ਹੈ। ਇੱਕ ਤਾਂ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ, ਐਮਐਸਪੀ ਦੀ ਗਰੰਟੀ ਜਿਹੜੀ ਕਾਨੂੰਨੀ ਗਰੰਟੀ ਦੀ ਗੱਲ ਤੇ ਕਰਜ਼ਾ ਮਾਫੀ ਦੀ ਗੱਲ, ਇਹ ਨਹੀਂ ਸਰਕਾਰ ਮੰਨੇਗੀ। ਸਰਕਾਰ ਤਾਂ ਸਿਰਫ ਲਿੰਗਰ ਔਨ ਕਰ ਰਹੀ ਹੈ ਸਾਰੀ ਗੱਲਬਾਤ ਨੂੰ, ਜਿਵੇਂ ਲੱਗਦਾ ਹੈ, ਉਹ ਗੱਲ ਲਮਕਾ ਰਹੀ ਹੈ ਤੇ ਉਧਰ ਜਿਹੜੇ ਨੌਜਵਾਨ ਕਿਸਾਨ ਨੇ ਉਹ ਦਿੱਲੀ ਜਾਣ ਲਈ ਬੈਰੀਕੇਡ ਤੋੜਨ ਦੇ ਲਈ ਕਾਹਲੇ ਨੇ। ਹਾਲਾਂਕਿ ਬਹੁਤ ਸਾਰੇ ਕਿਸਾਨ ਹਸਪਤਾਲਾਂ 'ਚ ਪਏ ਨੇ, ਨੁਕਸਾਨ ਹੋਇਆ ਹੈ, ਇੱਕ ਕਿਸਾਨ ਦੀ ਮੌਤ ਵੀ ਹੋ ਚੁੱਕੀ ਹੈ। ਇਸ ਸਾਰੇ ਹਾਲਾਤ ਦੇ ਵਿੱਚ ਇੱਕ ਜਿਹੜੀ ਨਵੀਂ ਡਿਵੈਲਪਮੈਂਟ ਇਹ ਹੋਈ ਹੈ, ਪਤਾ ਤਾਂ ਪਹਿਲਾਂ ਵੀ ਸਭ ਨੂੰ ਸੀ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਧੜੇਬੰਦੀ ਜਿਹੜੀ ਹੈ ਕਾਫੀ ਜ਼ਿਆਦਾ ਹੈ, ਲੇਕਿਨ ਹੁਣ ਇਹ ਧੜੇਬੰਦੀ ਉੱਭਰ ਕੇ ਸਾਹਮਣੇ ਉਦੋਂ ਆਈ ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਗੱਲ ਕਹੀ ਕਿ ਇਹਨਾਂ ਨੂੰ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸੀ। ਹੁਣ ਉਹ ਮੈਦਾਨ 'ਚ ਕੁੱਦ ਪਏ ਨੇ। ਮੈਦਾਨ ਦੇ ਵਿੱਚ ਆਉਣਾ ਉਹਨਾਂ ਦਾ, ਤਿੰਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਘੇਰਨ ਦੀ ਗੱਲ ਕਰਨੀ, ਕੈਪਟਨ ਅਮਰਿੰਦਰ ਸਿੰਘ ਨੂੰ, ਕੇਵਲ ਢਿੱਲੋਂ ਨੂੰ, ਸੁਨੀਲ ਜਾਖੜ ਦੇ ਘਰਾਂ ਨੂੰ ਘੇਰਨ ਦੀ ਗੱਲ ਕਰਨੀ, ਉਸ ਤੋਂ ਪਹਿਲਾਂ ਰੇਲ ਲਾਈਨ ਰੋਕਣੀ ਜਾਂ ਟੋਲ ਪਲਾਜ਼ੇ ਫ੍ਰੀ ਕਰਨੇ, ਇਹ ਸਾਰਾ ਕੁਝ ਇਸ ਤਰ੍ਹਾਂ ਹੈ ਕਿ ਉਹ ਪਿੱਛੇ ਨਹੀਂ ਰਹਿਣਾ ਚਾਹੁੰਦੇ ਜਾਂ ਉਹਨਾਂ ਤੇ ਉਹਨਾਂ ਦੇ ਕੇਡਰ ਦਾ ਜਿਹੜਾ ਹੈ ਉਹ ਪ੍ਰੈਸ਼ਰ ਹੈ, ਇਹਨੂੰ ਕਿਸੇ ਵੀ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ, ਜਾਂ ਉਹ ਨਹੀਂ ਚਾਹੁੰਦੇ ਕਿ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਇਕੱਲੇ ਜਿਹੜਾ ਹੈ ਉਹ ਕ੍ਰੈਡਿਟ ਲੈ ਜਾਣ। ਜਾਂ ਇੱਕ ਹੋਰ ਗੱਲ ਵੀ ਪਈ ਹੈ ਕਿ ਜਦੋਂ ਇਹ ਗੱਲਬਾਤ ਫੇਲ ਹੋ ਜਾਂਦੀ ਹੈ ਤਾਂ ਉਸ ਵੇਲੇ ਬੜੀ ਮਾੜੀ ਪੋਜੀਸ਼ਨ ਜਗਜੀਤ ਸਿੰਘ ਡੱਲੇਵਾਲ ਦੀ ਤੇ ਸਰਵਣ ਸਿੰਘ ਪੰਧੇਰ ਦੀ ਹੋ ਸਕਦੀ ਹੈ, ਕਿਉਂਕਿ ਨੌਜਵਾਨਾਂ ਨੇ ਫਿਰ ਦਿੱਲੀ ਜਾਣ ਦੀ ਗੱਲ ਕਰਨੀ ਹੈ ਤੇ ਦਿੱਲੀ ਜਾਣ ਲਈ ਜਿਸ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਹੈ ਇਸ ਵਾਰ ਹਰਿਆਣਾ ਨੇ, ਤੇ ਉਹਨੂੰ ਤੋੜਨਾ ਤੇ ਜਾਂ ਜਿਸ ਤਰੀਕੇ ਨਾਲ ਜਿਹੜੇ ਗੋਲਾਬਾਰੀ ਕਰਦੇ ਨੇ, ਗੋਲੀਆਂ ਚਲਾਉਂਦੇ ਨੇ, ਚਾਹੇ ਰਬੜ ਦੀਆਂ ਤੇ ਭਾਵੇਂ ਅੱਥਰੂ ਗੈਸ ਦੇ ਗੋਲੇ, ਚਾਹੇ ਪਾਣੀ ਦੀਆਂ ਬੁਛਾੜਾਂ, ਉਸ ਨੂੰ ਤੋੜਨਾ ਕਾਫੀ ਮੁਸ਼ਕਲ ਹੋ ਸਕਦਾ ਹੈ। ਇਹ ਸਾਰੇ ਹਾਲਾਤ ਦੇ ਵਿੱਚ ਇਹ ਮੋਰਚਾ ਇਹਨਾਂ ਦੇ ਹੱਥੋਂ ਨਿਕਲ ਸਕਦਾ ਹੈ। ਉਦੋਂ ਮੋਰਚੇ ਦੀ ਕਮਾਂਡ ਕੌਣ ਲਏਗਾ, ਇਹ ਵੀ ਹੁਣ ਕਿਸਾਨ ਜਥੇਬੰਦੀਆਂ ਸੋਚ ਰਹੀਆਂ ਨੇ। ਇਕੱਲਾ ਜੋਗਿੰਦਰ ਸਿੰਘ ਉਗਰਾਹਾਂ ਨਹੀਂ, ਇਕੱਲੀ ਉਹਦੀ ਹੁਣ ਦਖਲਅੰਦਾਜ਼ੀ ਨਹੀਂ ਇਸ ਮੋਰਚੇ 'ਚ। ਗੁਰਨਾਮ ਸਿੰਘ ਚੜੂਨੀ ਨੇ ਵੀ, ਜਿਹੜਾ ਹਰਿਆਣਾ ਦਾ ਲੀਡਰ ਹੈ, ਉਸਨੇ ਵੀ ਗੱਲ ਜਿਹੜੀ ਹੈ ਕਰ ਲਈ। ਉਸਨੇ ਵੀ ਜਿਹੜਾ ਟੋਲ ਪਲਾਜ਼ੇ ਫ੍ਰੀ ਕਰਨ ਦੀ ਗੱਲ ਰੱਖੀ। ਉਸਨੇ ਵੀ ਕਿਹਾ ਕਿ ਅਸੀਂ ਵੀ ਹੁਣ ਤਿਆਰ ਹਾਂ, ਜੋ ਕੁਛ ਸ਼ੰਭੂ ਹੋਇਆ। ਤੀਜੀ ਜਿਹੜੀ ਵੱਡੀ ਜਮਾਤ ਹੈ ਕਿਸਾਨਾਂ ਦੀ, ਉਹ ਹੈ ਕਿਸਾਨ ਸੰਯੁਕਤ ਮੋਰਚਾ। ਹੁਣ ਉਹਦੇ 'ਚ ਕਾਫੀ ਪੁਰਾਣੇ ਉਹ ਸਾਰੇ ਲੀਡਰ ਨੇ ਜਿਹੜੇ ਕਿਸ ਵੇਲੇ ਉੱਥੇ ਜਾ ਕੇ ਗੱਲ ਕਰਦੇ ਸੀ, ਕੇਂਦਰ ਸਰਕਾਰ ਨੂੰ ਟੇਬਲ ਟਾਕ ਤੇ ਆਪਣੀਆਂ ਦਲੀਲਾਂ ਨਾਲ ਚੁੱਪ ਕਰਾਉਂਦੇ ਸੀ ਔਰ ਤਰਕ ਨਾਲ ਗੱਲ ਕਰਨ ਵਾਲੇ ਸਾਰੇ ਜਿਹੜੇ ਲੀਡਰ ਉਹ ਉੱਧਰ ਬੈਠੇ ਨੇ। ਭਾਵੇਂ ਕਿ ਹੁਣ ਜਦੋਂ ਗੱਲਬਾਤ ਹੁੰਦੀ ਹੈ ਤਿੰਨੇ ਕੇਂਦਰੀ ਮੰਤਰੀਆਂ ਨਾਲ, ਜਿਹਦੇ ਲਈ ਭਗਵੰਤ ਸਿੰਘ ਮਾਨ ਹੁਣ ਕੋਆਰਡੀਨੇਟ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਮੈਂ ਇਹ ਸਮਝੌਤਾ ਕਰਾਊਂਗਾ, ਚੰਗੀ ਗੱਲ ਹੈ, ਤੁਸੀਂ ਕਰਵਾਓ, ਲੇਕਿਨ ਉਹ ਜਿਹੜਾ ਮੋਰਚਾ ਹੈ ਉਹ ਵੀ ਆਪਦੀ ਰਣਨੀਤੀ ਘੜ ਰਿਹਾ। ਮਤਲਬ ਕਿ ਸਾਰੇ ਕਿਸਾਨ ਜਥੇਬੰਦੀਆਂ ਹੁਣ ਇੱਕ ਦੂਜੇ ਤੋਂ ਅੱਗੇ ਹੋ ਕੇ ਇਹ ਲੜਾਈ ਲੜਨਗੀਆਂ ਜਾਂ ਲੜਨਾ ਚਾਹੁੰਦੀਆਂ ਨੇ, ਜਾਂ ਇਹ ਨਹੀਂ ਚਾਹੁੰਦੀਆਂ ਕਿ ਜਗਜੀਤ ਸਿੰਘ ਡੱਲੇਵਾਲ ਜਾਂ ਜਿਹੜਾ ਹੈ ਸਰਵਣ ਸਿੰਘ ਪੰਧੇਰ ਇਕੱਲਾ ਕ੍ਰੈਡਿਟ ਲੈ ਜਾਵੇ। ਤੋ ਇਹ ਸਾਰੇ ਹਾਲਾਤ ਦੇ ਵਿੱਚ ਲੋਕ ਕੀ ਚਾਹੁੰਦੇ ਨੇ, ਕਿਸਾਨ ਕੀ ਚਾਹੁੰਦੇ ਨੇ, ਇਹ ਬਹੁਤ ਜ਼ਰੂਰੀ ਗੱਲ ਹੈ। ਕਿਸਾਨ ਇਹ ਚਾਹੁੰਦਾ ਕਿ ਤੁਸੀਂ ਸਾਡੇ ਕੋਲ ਆਉਂਦੇ ਹੋ, ਤੁਸੀਂ ਕਹਿੰਦੇ ਹੋ ਬੰਦੇ ਭੇਜੋ, ਅਸੀਂ ਨਾਲ ਬੰਦੇ ਭੇਜ ਦਿੰਦੇ ਹਾਂ। ਤੁਸੀਂ ਕਹਿੰਦੇ ਹੋ ਫੰਡ ਦਿਓ, ਅਸੀਂ ਫੰਡ ਦੇ ਦਿੰਦੇ ਹਾਂ। ਤੁਸੀਂ ਕਹਿੰਦੇ ਹੋ ਕਣਕ ਦਿਓ, ਅਸੀਂ ਕਣਕ ਦੇ ਦਿੰਦੇ ਹਾਂ। ਲੇਕਿਨ ਤੁਸੀਂ ਆਪਸ 'ਚ ਕਦੋਂ ਲੜਨੋਂ ਹਟੋਗੇ? ਤੁਹਾਡੀ ਜਿਹੜੀ ਏਕਤਾ ਦੀ ਬਹੁਤ ਲੋੜ ਹੈ, ਇਹ ਜਿਹੜੇ ਆ ਉਹ ਗੱਲ ਕਹਿੰਦੇ ਨੇ। ਤੇ ਸੱਚੀ ਗੱਲ ਤਾਂ ਇਹ ਵੀ ਹੈ ਕਿ ਕਈ ਫਰੰਟ ਤੇ ਕਿਸਾਨ ਨੂੰ ਲੜਨਾ ਪੈ ਰਿਹਾ ਹੈ। ਇੱਕ ਆਪਸ 'ਚ ਤਾਂ ਜਿਹੜਾ ਝਗੜ ਰਹੇ ਨੇ ਉਹ ਤਾਂ ਹੈ ਹੀ ਹੈ, ਲੇਕਿਨ ਇੱਕ ਬਹੁਤ ਵੱਡੀ ਉਹਨਾਂ ਦੇ ਸਾਹਮਣੇ ਹੁਣ ਜਿਹੜੀ ਚੁਣੌਤੀ ਆ ਉਹ ਮੀਡੀਆ ਹੈ, ਖਾਸ ਤੌਰ ਤੇ ਟੀਰਾ ਮੀਡੀਆ, ਨੈਸ਼ਨਲ ਮੀਡੀਆ, ਜਿਹੜਾ ਦੇਸ਼ ਦੇ ਨੈਸ਼ਨਲ ਚੈਨਲ ਨੇ, ਉਹ ਜਿਸ ਤਰੀਕੇ ਨਾਲ ਕਿਸਾਨਾਂ ਨੂੰ ਬਦਨਾਮ ਕਰਦੇ ਨੇ, ਕਿਸਾਨਾਂ ਕੋਲ ਕੋਈ ਆਪਦਾ ਮਾਧਿਅਮ ਨਹੀਂ ਉਹਨਾਂ ਦਾ ਜਵਾਬ ਦੇਣ ਲਈ।
ਇੱਕ ਟਾਈਮ ਸੀ ਸੋਸ਼ਲ ਮੀਡੀਆ ਸੀ, ਹੁਣ ਸੋਸ਼ਲ ਮੀਡੀਆ ਵੀ ਜਿਹੜਾ ਬੰਦ ਕਰ ਦਿੱਤਾ ਗਿਆ, ਸੋਸ਼ਲ ਮੀਡੀਆ ਨਹੀਂ ਗੱਲ ਕਰ ਸਕਦਾ। ਅੱਜ ਮੈਂ ਆਪਣੇ ਚਰਚਾ ਪ੍ਰੋਗਰਾਮ ਲਈ ਇਮਾਨ ਸਿੰਘ ਮਾਨ ਨੂੰ ਫੋਨ ਕੀਤਾ, ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਨੂੰ, ਉਹ ਕਹਿੰਦੇ ਜੀ ਫਤਿਹਗੜ੍ਹ ਸਾਹਿਬ ਤਾਂ ਨੈਟ ਹੀ ਨਹੀਂ ਚੱਲਦਾ। ਮੈਂ ਤਿੰਨ ਲੀਡਰ ਜਿਹੜੇ ਨੇ ਕਿਸਾਨਾਂ ਦੇ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ ਤਾਂ ਸ਼ੰਭੂ ਬੈਠੇ ਹਾਂ, ਇੱਥੇ ਨੈਟ ਨਹੀਂ ਚੱਲਦਾ। ਜਾਣੀ ਉਹਨਾਂ ਦੀ ਗੱਲ ਜਿਹੜੀ ਹੈ ਉਹ ਵੀ ਲੋਕਾਂ ਤੱਕ ਨਹੀਂ ਪਹੁੰਚ ਰਹੀ। ਉਹ ਕਹਿਣਾ ਕੀ ਚਾਹੁੰਦੇ ਨੇ, ਉਹਨਾਂ ਦੇ ਹਾਲਾਤ ਕੀ ਨੇ, ਕਿਸ ਤਰੀਕੇ ਨਾਲ ਜਿਹੜਾ ਹੈ ਹਰਿਆਣਾ ਦੀ ਪੁਲਿਸ ਉੱਥੇ ਉਹਨਾਂ ਤੇ ਜ਼ੁਲਮ ਕਰ ਰਹੀ ਹੈ, ਜ਼ਬਰ ਕਰ ਰਹੀ ਹੈ, ਉਹ ਗੱਲ ਦੱਸਣ ਲਈ ਵੀ ਉਹਨਾਂ ਕੋਲ ਕੋਈ ਮਾਧਿਅਮ ਨਹੀਂ ਰਿਹਾ। ਇੱਕ ਟਾਈਮ ਸੀ ਘੱਟੋ ਘੱਟ ਸੋਸ਼ਲ ਮੀਡੀਆ ਰਾਹੀਂ ਦੱਸ ਤਾਂ ਦਿੰਦੇ ਸੀ, ਹੁਣ ਉਹ ਵੀ ਨਹੀਂ ਦੱਸ ਸਕਦੇ। ਸੋ ਉਹ ਫਰੰਟ ਤੇ ਵੀ ਲੜਨਾ ਕਿ ਜਿਹੜਾ ਨੈਸ਼ਨਲ ਮੀਡੀਆ ਤਾਂ ਉਹਨਾਂ ਨੂੰ ਪੇਸ਼ ਹੀ ਇਸ ਤਰੀਕੇ ਨਾਲ ਕਰ ਰਿਹਾ, ਉਹ ਤਾਂ ਇੱਕ ਕਮਿਊਨਿਟੀ ਨੂੰ, ਜੋ ਵਪਾਰੀ ਵਰਗ ਨੂੰ ਖੜ੍ਹਾ ਕਰਕੇ ਉਹਦੇ ਵਾਈਟ ਲੈ ਕੇ ਦੱਸ ਰਿਹਾ ਕਿ ਇਹਨਾਂ ਨੇ ਸਾਡਾ ਇੰਨਾ ਨੁਕਸਾਨ ਕੀਤਾ, ਇੰਡਸਟਰੀ ਨੂੰ ਖੜ੍ਹਾ ਕਰਕੇ ਜੀ ਇਹ ਨੁਕਸਾਨ, ਉਹ ਸਾਰਾ ਨੁਕਸਾਨ ਜਿਹੜੇ ਕਿਸਾਨਾਂ ਦੇ ਸਿਰ ਪਾ ਰਹੇ ਨੇ। ਤੇ ਕਿਸਾਨਾਂ ਦੇ ਹੱਕ 'ਚ ਕੌਣ ਬੋਲ ਰਿਹਾ? ਕਿਸਾਨਾਂ ਦੇ ਹੱਕ 'ਚ ਤਾਂ ਗਿਣੇ ਚੁਣੇ ਬੰਦੇ ਸਤਿਆਪਾਲ ਮਲਕ ਵਰਗੇ ਨੇ, ਜਿਹੜੇ ਕਹਿੰਦੇ ਨੇ ਜੇ ਤੁਸੀਂ ਨਾ ਜ਼ਬਰ ਕਰਨੋਂ ਹਟੇ ਤਾਂ ਮੈਂ ਜਿਹੜਾ ਹੈ ਭੁੱਖ ਹੜਤਾਲ ਤੇ ਜਾਊਂਗਾ। ਤਾਂ ਜਾਂ ਕੁਛ ਲੋਕ ਉਹ ਨੇ ਜਿਹੜੇ ਖੁਦ ਕਿਸਾਨ ਨੇ। ਲੇਕਿਨ ਹੈਰਾਨੀ ਦੀ ਤੇ ਦੁੱਖ ਦੀ ਗੱਲ ਤਾਂ ਇਹ ਹੈ, ਜਿਹੜੇ ਸਿਆਸੀ ਲੀਡਰ ਕਿਸਾਨ ਨੇ ਉਹ ਤਾਂ ਚੁੱਪ ਬੈਠੇ ਨੇ। ਮੈਂ ਦੱਸਿਆ ਸੀ ਤੁਹਾਨੂੰ, ਇੱਕ ਪੰਜ ਸੌ ਤਰਤਾਲੀ ਜਿਹੜੇ ਲੋਕ ਸਭਾ ਦੇ ਮੈਂਬਰ ਨੇ, ਉਹਨਾਂ ਤੋਂ ਇੱਕ ਸੌ ਪਚਾਨਵੇਂ ਨੇ ਆਪਣਾ ਧੰਦਾ ਕਿਸਾਨੀ ਲਿਖਾਇਆ ਹੋਇਆ, ਖੇਤੀ ਲਿਖਾਇਆ ਹੋਇਆ। ਉਹਨਾਂ ਚੋਂ ਇੱਕ ਸੌ ਛੱਤੀ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਨੇ, ਲੇਕਿਨ ਉਹ ਇੱਕ ਸੌ ਛੱਤੀ ਚੋਂ ਕੋਈ ਬੋਲਿਆ? ਇਹ ਦੇਖ ਲਓ ਤੁਸੀਂ, ਜੇ ਇੱਕ ਸੌ ਛੱਤੀ ਕਿਸਾਨ ਨੇ, ਉਹਨਾਂ ਨੂੰ ਤਾਂ ਪ੍ਰੈਸ਼ਰ ਬਣਾਉਣਾ ਚਾਹੀਦਾ ਸੀ ਵੀ ਸਾਡਾ ਭਾਈਚਾਰਾ ਸੜਕਾਂ ਤੇ ਹੈ, ਸਾਡੇ ਲੋਕਾਂ ਤੇ ਕੁੱਟ ਪੈ ਰਹੀ ਹੈ, ਕੋਈ ਨਹੀਂ ਬੋਲਿਆ। ਇਹ ਇਹ ਤਾਂ ਸਾਡੇ ਕਿਸਾਨਾਂ ਦਾ ਜਿਹੜਾ ਹੈ ਭਾਈਚਾਰੇ ਨਾਲ ਖੜ੍ਹਨ ਦੀ ਗੱਲ ਹੈ। ਵੈਸੇ ਮੈਂ ਪੰਜਾਬ ਵਾਲਿਆਂ ਨੂੰ ਜ਼ਰੂਰ ਕਹਿਣਾ ਕਿ ਪੰਜਾਬ ਦੇ ਜਿਹੜੇ ਪੰਜ ਛੇ ਲੋਕ ਸਭਾ ਦੇ ਮੈਂਬਰ ਨੇ ਜਿਹੜੇ ਕਿਸਾਨ ਨੇ, ਸਿਮਰਨਜੀਤ ਸਿੰਘ ਮਾਨ ਆ ਉਹਨਾਂ ਚੋਂ, ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਦੇ ਵਿੱਚ ਜਸਵੀਰ ਸਿੰਘ ਡਿੰਪਾ ਹੈ, ਰਵਨੀਤ ਸਿੰਘ ਬਿੱਟੂ ਹੈ, ਇਹ ਸਾਰੇ ਜਿਹੜੇ ਨੇ ਇਹ ਕਿਸਾਨ ਜਿਹੜਾ ਇਹਨਾਂ ਨੇ ਧੰਦਾ ਲਿਖਾਇਆ, ਇਹ ਚਾਹੇ ਆਪੋਜੀਸ਼ਨ 'ਚ ਬੈਠੇ ਨੇ, ਘੱਟੋ ਘੱਟ ਇਹਨਾਂ ਨੇ ਗੱਲ ਤਾਂ ਕੀਤੀ ਹੈ। ਅਦਰਵਾਈਜ਼ ਕਿਸਾਨਾਂ ਦੇ ਹੱਕ 'ਚ ਕੌਣ ਹੈ? ਤੇ ਕਿਸਾਨਾਂ ਦੇ ਹੱਕ 'ਚ ਇੱਕੋ ਗੱਲ ਜਾਂਦੀ ਹੈ ਕਿ ਉਹ ਸਾਰੇ ਇਕੱਠੇ ਹੋਣ, ਇਕੱਠੇ ਹੋ ਕੇ ਜੇ ਉਹਨਾਂ ਨੇ ਇਹ ਲੜਾਈ ਨੂੰ ਜਿੱਤਣਾ, ਕਿਉਂਕਿ ਮੰਗਾਂ ਸਾਂਝੀਆਂ ਨੇ, ਜੇ ਸਾਂਝੀਆਂ ਮੰਗਾਂ ਨੇ ਸਾਂਝੇ ਤੌਰ ਤੇ ਜਿਹੜੇ ਲੜਾਈ ਲੜਨਗੇ ਤਾਂ ਹੀ ਉਹਨਾਂ ਦੀ ਜਿੱਤ ਪ੍ਰਾਪਤ ਹੋਊਗੀ, ਨਹੀਂ ਬਹੁਤ ਮੁਸ਼ਕਲ ਹੈ। ਕਿਉਂਕਿ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ, ਉਹਨਾਂ ਨੇ ਜ਼ਿਆਦਾ ਨਹੀਂ ਇਹਨਾਂ ਨੂੰ ਟਿਕਣ ਦੇਣਾ। ਵੈਸੇ ਵੀ ਲੋਕ ਤਾਂ ਕਹੀ ਜਾਂਦੇ ਨੇ ਕਿ ਇਹਨਾਂ ਚੋਂ ਕਈ ਲੀਡਰ ਅਜਿਹੇ ਲੀਡਰ ਦੇ ਪਿੱਛੇ ਨੇ ਨੈਸ਼ਨਲ ਲੈਵਲ ਤੇ, ਜਿਹੜਾ ਕਿ ਆਰ ਐਸ ਐਸ ਦਾ ਬੰਦਾ ਹੈ, ਉਹ ਕਿਸਾਨ ਲੀਡਰ ਦੇ ਜਿਹੜਾ ਹੈ ਰੂਪ ਦੇ ਵਿੱਚ ਕਿਸਾਨ ਲੀਡਰ ਬਣਿਆ ਹੋਇਆ, ਪਰ ਉਹ ਗੱਲ ਜਿਹੜੀ ਹੈ ਸਿੱਧੇ ਤਰੀਕੇ ਨਾਲ, ਲੁਕਵੇਂ ਤਰੀਕੇ ਨਾਲ ਆਰ ਐਸ ਐਸ ਦੀ ਕਰ ਰਿਹਾ ਹੈ। ਬਹੁਤ ਕੁਝ ਚੱਲਦਾ ਹੁੰਦਾ ਹੈ, ਚੱਲ ਰਿਹਾ। ਇੱਥੇ ਕਿਸਾਨ ਏਕਤਾ ਦੀ ਸੱਚਮੁੱਚ ਹੀ ਬਹੁਤ ਜ਼ਰੂਰਤ ਹੈ। ਇੰਨਾ ਹੀ, ਕੱਲ੍ਹ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।